ਸੋ ਅਸੀਂ ਦੇਖ ਰਹੇ ਸੀਗੇ ਪ੍ਰਭੂ ਯੀਸ਼ੂ ਮਸੀਹ ਦੇ ਦੁਆਰਾ ਦਿੱਤਾ ਗਿਆ ਇੱਕ ਦ੍ਰਿਸ਼ਟਾਂਤ ਜੋ ਰਾਜਕੁਮਾਰ ਦਾ ਵਿਆਹ ਆ, ਔਰ ਉਸ ਦੇ ਵਿੱਚ ਇਹ ਛੇਵਾਂ ਵੀਡੀਓ ਆ। ਸੋ ਹੁਣ ਤੱਕ ਅਸੀਂ ਇਸ ਦੇ ਵਿੱਚ ਕਾਫੀ ਕੁਝ ਸਿੱਖਿਆ। ਸੋ ਅੱਜ ਅਸੀਂ ਦੇਖਾਂਗੇ ਅ, ਮੱਤੀ ਦੀ ਅੰਜੀਲ ਅ, ਬਾਈ ਅਧਿਆਏ, ਉਸ ਦਾ ਗਿਆਰਾਂ ਵਚਨ ਨੂੰ ਅਸੀਂ ਦੇਖਾਂਗੇ। ਅ, ਇਸ ਦੇ ਵਿੱਚ ਲਿਖਿਆ, ਪਰ ਜਦ ਪਾਤਸ਼ਾਹ ਮੇਲੀਆਂ ਨੂੰ ਵੇਖਣ ਅੰਦਰ ਆਇਆ, ਤਦ ਉੱਥੋਂ ਇੱਕ ਮਨੁੱਖ ਨੂੰ ਡਿੱਠਾ ਜਿਹੜਾ ਵਿਆਹੁਣਾ ਕੱਪੜਾ ਪਹਿਨਿਆ ਹੋਇਆ ਨਾ ਸੀ। ਸੋ ਇੱਥੇ ਅਸੀਂ ਦੇਖਦੇ ਹਾਂ ਕਿ ਪਾਤਸ਼ਾਹ ਜਿਸ ਤਰ੍ਹਾਂ ਹੀ ਮੇਲੀਆਂ ਨੂੰ ਦੇਖਣ ਵਾਸਤੇ ਆਇਆ ਤਾਂ ਉਸਨੇ ਇੱਕ ਮਨੁੱਖ ਨੂੰ ਦੇਖਿਆ ਜਿਹੜਾ ਵਿਆਹੁਣਾ ਕੱਪੜਾ ਪਹਿਨਿਆ ਹੋਇਆ ਨਾ ਸੀ। ਤਾਂ ਇੱਥੋਂ ਅਸੀਂ ਅ, ਦੇਖ ਸਕ ਪਤਾ ਚੱਲਦਾ ਸਾਨੂੰ ਕਿ ਬਾਕੀ ਸਾਰਿਆਂ ਨੇ ਵਿਆਹੁਣੇ ਕੱਪੜੇ ਪਾਏ ਹੋਏ ਆ, ਪਰ ਇਹ ਇੱਕ ਵਿਅਕਤੀ ਇੱਕ ਐਸਾ ਪਾਤਸ਼ਾਹ ਨੂੰ ਨਜ਼ਰ ਆਇਆ ਜਿਹੜਾ ਅ, ਬਿਨਾਂ ਵਿਆਹੁਣੇ ਕੱਪੜਿਆਂ ਦੇ ਸੀਗਾ। ਸੋ ਇਸ ਦੇ ਬਾਰੇ ਅਸੀਂ ਸਿੱਖਾਂਗੇ। ਸੋ ਸਭ ਤੋਂ ਪਹਿਲੀ ਚੀਜ਼ ਇਹ ਆ ਕਿ ਵਿਆਹੁਣਾ ਕੱਪੜਾ ਕੀ ਸੀਗਾ, ਕਿਉਂਕਿ ਬਹੁਤ ਸਾਰੇ ਜਗ੍ਹਾਵਾਂ ਦੇ ਉੱਤੇ ਕੁਝ ਵੱਡੇ ਸ਼ਾਹੀ ਜੋ ਘਰਾਣੇ ਹੁੰਦੇ ਆ, ਸ਼ਾਹੀ ਵਿਆਹ ਹੁੰਦੇ ਆ, ਉਹਨਾਂ ਦੇ ਵਿੱਚ ਮਤਲਬ ਇੱਕ ਡਰੈਸ ਕੋਡ ਹੁੰਦਾ ਆ ਕਿ ਹਰ ਵਿਅਕਤੀ ਲਈ ਇਹੀ ਡਰੈਸ ਜਿਹੜਾ ਪਾਉਣਾ ਕੀ ਹੋ ਜਾਂਦਾ ਹੈ, ਇੱਕ ਕੰਪਲਸਰੀ ਹੋ ਜਾਂਦਾ ਹੈ ਵਿਆਹ ਦੇ ਵਿੱਚ ਸ਼ਾਮਲ ਹੋਣ ਵਾਸਤੇ। ਔਰ ਜੇ ਕਿਸੇ ਕੋਲ ਨਹੀਂ ਹੁੰਦਾ ਤਾਂ ਉਹਦੇ ਵਾਸਤੇ ਫਿਰ ਜੋ ਸ਼ਾਹੀ ਘਰਾਣਾ ਹੈ, ਜੋ ਜੋ ਮੇਜ਼ਬਾਨ ਆ, ਉਹਦੀ ਹੀ ਰਿਸਪੌਂਸਿਬਿਲਿਟੀ ਹੋ ਜਾਂਦੀ ਆ, ਜ਼ਿੰਮੇਵਾਰੀ ਹੁੰਦੀ ਆ ਉਸ ਨੂੰ ਉਹ ਵਾਲਾ ਡਰੈਸ ਕੋਡ ਜਿਹੜਾ ਮੁਹੱਈਆ ਕਰਨਾ। ਤੋ ਸਾਰਿਆਂ ਨੂੰ ਡਰੈਸ ਕੋਡ ਮੁਹੱਈਆ ਕੀਤਾ ਗਿਆ, ਸਾਰਿਆਂ ਨੇ ਉਹਨੂੰ ਪਹਿਨਿਆ ਆ, ਪਰ ਇੱਕ ਵਿਅਕਤੀ ਐਸਾ ਵਿੱਚ ਸ਼- ਨਜ਼ਰ ਆਇਆ ਬਾਦਸ਼ਾਹ ਨੂੰ ਜਿਹੜਾ ਵਿਆਹੁਣਾ ਕੱਪੜਾ ਪਹਿਨਿਆ ਹੋਇਆ ਨਾ ਸੀਗਾ। ਸੋ ਅਸੀਂ ਦੇਖਦੇ ਹਾਂ ਕਿ ਆਤਮਿਕ ਤੌਰ ਤੇ ਇਹ ਵਿਆਹੁਣਾ ਕੱਪੜਾ ਜੋ ਆ, ਇਹ ਕਿਹਨੂੰ ਦਿਖਾ ਰਿਹਾ ਹੈ। ਫਿਰ ਉਸ ਤੋਂ ਬਾਅਦ ਅਸੀਂ ਅੱਗੇ ਜਾ ਕੇ ਹੋਰ ਵੀ ਇਹਦੇ ਬਾਰੇ ਕਾਫੀ ਕੁਝ ਸਿੱਖਾਂਗੇ। ਸੋ ਉਹਦੇ ਵਾਸਤੇ ਅਸੀਂ ਪ੍ਰਭੂ ਦੇ ਵਚਨ ਚੋਂ ਦੇਖਦੇ ਹਾਂ, ਯਸ਼ਾਇਆ ਨਬੀ ਇਕਾਹਠ ਅਧਿਆਏ ਉਸ ਦਾ ਦਸ ਵਚਨ ਨੂੰ ਅਸੀਂ ਪੜ੍ਹਦੇ ਹਾਂ। ਇਸ ਜਗ੍ਹਾ ਲਿਖਿਆ, ਮੈਂ ਯਹੋਵਾ ਵਿੱਚ ਬਹੁਤ ਖੁਸ਼ ਹੋਵਾਂਗਾ, ਮੇਰਾ ਜੀ ਮੇਰੇ ਪਰਮੇਸ਼ਵਰ ਵਿੱਚ ਮਗਨ ਹੋਵੇਗਾ, ਕਿਉਂ ਜੋ ਉਸ ਮੈਨੂੰ ਮੁਕਤੀ ਦੇ ਵਸਤਰ ਪਵਾਏ, ਉਸ ਧਰਮ ਦੇ ਚੋਗੇ ਨਾਲ ਮੈਨੂੰ ਕੱਜਿਆ। ਸੋ ਇਸ ਜਗ੍ਹਾ ਦੇ ਉੱਤੇ ਪਰਮੇਸ਼ਰ ਦਾ ਵਚਨ ਸਾਨੂੰ ਦੱਸਦਾ ਹੈ ਮੁਕਤੀ ਦੇ ਵਸਤਰ ਔਰ ਧਰਮ ਦਾ ਚੋਗਾ, ਕਿਉਂਕਿ ਕਲੀਸਿਆ ਜੋ ਆ, ਕਲੀਸਿਆ ਦੇ ਵਿੱਚ ਸਰੀਰਕ ਤੌਰ ਤੇ ਜਾਂ ਸੰਸਾਰਿਕ ਤੌਰ ਤੇ ਚਾਹੇ ਅਸੀਂ ਕੋਈ ਵੀ ਡਰੈਸਅਪ ਅਸੀਂ ਪਾ ਕੇ ਕਲੀਸਿਆ ਦੇ ਵਿੱਚ ਆਉਂਦੇ ਆ, ਕਲੀਸਿਆ ਦਾ ਹਿੱਸਾ ਬਣਦੇ ਆ, ਪਰ ਆਤਮਿਕ ਤੌਰ ਤੇ ਹਰ ਇੱਕ ਵਿਸ਼ਵਾਸੀ ਨੂੰ ਜੋ ਆ ਕਲੀਸਿਆ ਦਾ ਹਿੱਸਾ ਬਣਨ ਲਈ ਪਰਮੇਸ਼ਰ ਜੋ ਆ ਉਸ ਨੂੰ ਇੱਕ ਡਰੈਸਅਪ ਜੋ ਆ ਉਸ ਨੂੰ ਦਿੰਦਾ ਆ, ਮੁਹੱਈਆ ਕਰਦਾ ਆ, ਇੱਕ ਆਤਮਿਕ ਵਸਤਰ ਉਸ ਨੂੰ ਪ੍ਰੋਵਾਈਡ ਕਰਦਾ ਆ। ਉਹ ਆਤਮਿਕ ਵਸਤਰ ਕੀ ਆ? ਮੁਕਤੀ ਦੇ ਵਸਤਰ ਔਰ ਧਰਮ ਦਾ ਚੋਗਾ।
ਮਤਲਬ ਜਿਸ ਸਮੇਂ ਅਸੀਂ ਪ੍ਰਭੂ ਯੀਸ਼ੂ ਮਸੀਹ ਨੂੰ ਕਬੂਲ ਕਰਦੇ ਹਾਂ, ਅਸੀਂ ਬਪਤਿਸਮਾ ਲੈਂਦੇ ਹਾਂ, ਜਿਸ ਸਮੇਂ ਅਸੀਂ ਆਪਣੇ ਪਾਪ ਦਾ ਅੰਗੀਕਾਰ ਕਰਦੇ ਹੋਏ, ਪਾਪ ਦਾ ਇੱਕ ਪਸ਼ਚਾਤਾਪ ਕਰਦੇ ਹੋਏ ਜਦੋਂ ਯੀਸ਼ੂ ਮਸੀਹ ਨੂੰ ਆਪਣਾ ਮੁਕਤੀਦਾਤਾ ਗ੍ਰਹਿਣ ਕਰਦੇ ਹਾਂ, ਉਸ ਵਕਤ ਸਾਨੂੰ ਮੁਕਤੀ ਦੇ ਵਸਤਰ ਉਹ ਖੁਦਾ ਵੱਲੋਂ ਪਹਿਨਾਏ ਜਾਂਦੇ ਆ। ਉਸ ਵਕਤ ਖੁਦਾ ਸਾਨੂੰ ਧਰਮ ਦਾ ਚੋਗਾ ਸਾਨੂੰ ਪਹਿਨਾਉਂਦਾ ਆ। ਔਰ ਜਿਸ ਪ੍ਰਕਾਰ ਇਸ ਵਿਆਹ ਦੇ ਵਿੱਚ ਸ਼ਾਮਲ ਹੋਣ ਵਾਸਤੇ ਜੋ ਆ ਇੱਕ ਵਿਆਹੁਣਾ ਕੱਪੜਾ ਜਿਹੜਾ ਪਹਿਨਣਾ ਜ਼ਰੂਰੀ ਸੀਗਾ, ਇਸੇ ਪ੍ਰਕਾਰ ਪ੍ਰਭੂ ਯੀਸ਼ੂ ਮਸੀਹ ਦੀ ਕਲੀਸਿਆ ਦਾ ਇੱਕ ਹਿੱਸਾ ਬਣਨ ਵਾਸਤੇ ਹਰ ਵਿਸ਼ਵਾਸੀ ਦੇ ਲਈ ਉਹ ਵਿਆਹੁਣਾ ਕੱਪੜਾ, ਉਹ ਮੁਕਤੀ ਦੇ ਵਸਤਰ, ਉਹ ਧਰਮ ਦਾ ਚੋਗਾ ਪਹਿਨਣਾ ਜਿਹੜਾ ਆ ਉਹ ਕੰਪਲਸਰੀ ਆ। ਫਿਰ ਹੀ ਇੱਕ ਵਿਸ਼ਵਾਸੀ ਸਵਰਗ ਦੀ ਨਜ਼ਰ 'ਚ ਉਹ ਕਲੀਸਿਆ ਦਾ ਕੀ ਇੱਕ ਹਿੱਸਾ ਬਣਦਾ ਆ। ਪਰ ਇਹ ਜਿਹੜਾ ਮਨੁੱਖ ਪਾਤਸ਼ਾਹ ਨੂੰ ਨਜ਼ਰ ਆਇਆ ਕਿ ਇਹ ਵਿਅਕਤੀ ਵਿਆਹੁਣਾ ਕੱਪੜਾ ਪਹਿਨਿਆ ਹੋਇਆ ਨਹੀਂ ਆ, ਇਹ ਮਤਲਬ ਇਸ ਵਿਆਹ ਦੇ ਵਿੱਚ ਸ਼ਾਮਲ ਤਾਂ ਹੋ ਗਿਆ ਆ, ਪਰ ਇਸ ਵਿਆਹ ਵਿੱਚ ਸ਼ਾਮਲ ਹੋਣ ਦੇ ਲਈ ਜਿਹੜਾ ਡਰੈਸਅਪ, ਜਿਹੜੀ ਜਿਹੜਾ ਕੱਪੜਾ ਜਿਹੜਾ ਪਾਉਣਾ ਜ਼ਰੂਰੀ ਸੀ, ਕੰਪਲਸਰੀ ਸੀ, ਉਹ ਪਹਿਨੇ ਬਿਨਾਂ ਹੀ ਇਹ ਕੀ ਹੈ ਸ਼ਾਮਲ ਹੋ ਗਿਆ। ਸੋ ਕਹਿਣ ਦਾ ਭਾਵ ਕੀ ਆ, ਇਹ ਜਿਹੜਾ ਇੱਕ ਵਿਅਕਤੀ ਆ, ਇਹ ਕਲੀਸਿਆ ਦੇ ਵਿੱਚ ਇੱਕ ਐਸੇ ਗਰੁੱਪ ਨੂੰ ਦਿਖਾਉਂਦਾ ਆ ਜਿਹੜੇ ਸੰਸਾਰ ਦੀ ਨਜ਼ਰ ਵਿੱਚ ਤੋਂ ਕਲੀਸਿਆ ਦਾ ਹਿੱਸਾ ਬਣ ਚੁੱਕੇ ਆ। ਸੰਸਾਰ ਦੀ ਨਜ਼ਰ ਵਿੱਚ ਤੋਂ ਉਹ ਵੀ ਕਲੀਸਿਆ ਦਾ ਹੀ ਇੱਕ ਮੈਂਬਰ ਆ, ਮਨੁੱਖਾਂ ਦੀ ਨਜ਼ਰ 'ਚ ਉਹ ਵੀ ਇੱਕ ਕਲੀਸਿਆ ਦਾ ਹੀ ਹਿੱਸਾ ਆ, ਪਰ ਪਰਮੇਸ਼ਵਰ ਦੀ ਨਜ਼ਰ 'ਚ ਉਹ ਕਲੀਸਿਆ ਦਾ ਹਿੱਸਾ ਨਹੀਂ ਆ। ਮਤਲਬ ਉਹ ਲੋਕ ਜਿਹੜੇ ਇੱਕ ਸਮੇਂ ਤੋਂ ਚਰਚ ਰੈਗੂਲਰ ਆ ਰਹੇ ਆ, ਬਾਈਬਲ ਪੜ੍ਹਦੇ ਆ, ਵਚਨ ਸੁਣਦੇ ਆ, ਉਹ ਕਲੀਸਿਆ ਦੇ ਮੈਂਬਰ ਕਹਾਉਂਦੇ ਆ, ਪਰ ਉਹਨਾਂ ਨੇ ਅਜੇ ਤੱਕ ਆਪਣੇ ਪਾਪ ਤੋਂ ਨਜਾਤ ਨਹੀਂ ਪਾਈ। ਉਹਨਾਂ ਨੇ ਅਜੇ ਤੱਕ ਖੁਦਾ ਨੂੰ ਆਪਣਾ ਜੀਵਨ ਨਹੀਂ ਸੌਂਪਿਆ। ਉਹ ਪਾਪ ਵਿੱਚ ਵੀ ਜੀ ਰਹੇ ਆ, ਪਾਪਮਈ ਵਸਤਰ ਪਹਿਨ ਕੇ ਉਹ ਪਾਪਮਈ ਸੰਸਾਰ ਦਾ ਵੀ ਇੱਕ ਹਿੱਸਾ ਆ ਔਰ ਕਲੀਸਿਆ ਦਾ ਵੀ ਇੱਕ ਹਿੱਸਾ ਆ। ਸੋ ਇਹੋ ਜਿਹੇ ਲੋਕ ਮਤਲਬ ਉਦੋਂ ਤੱਕ ਤੋਂ ਕਲੀਸਿਆ ਦੇ ਵਿੱਚ ਬਣੇ ਰਹਿਣਗੇ ਜਦੋਂ ਤੱਕ ਪਰਮੇਸ਼ਰ ਜੋ ਇੱਕ ਨਿਆਂਈ ਆ, ਉਹ ਨਿਆਂ ਕਰਨ ਵਾਲੀ ਉਸ ਨਜ਼ਰ ਦੇ ਨਾਲ ਜਦੋਂ ਤੱਕ ਇੱਕ ਇੱਕ ਨੂੰ ਨਹੀਂ ਜਾਂਚ ਰਿਹਾ, ਉਦੋਂ ਤੱਕ ਉਹ ਸੰਸਾਰ ਦੇ ਵਿੱਚ ਕਲੀਸਿਆ ਦਾ ਹਿੱਸਾ ਤੋਂ ਬਣੇ ਰਹਿਣਗੇ। ਇਸੇ ਪ੍ਰਕਾਰ ਜਿਸ ਤਰ੍ਹਾਂ ਇਸ ਵਿਆਹ ਦੇ ਵਿੱਚ ਇਹ ਮਨੁੱਖ ਜਿਹੜਾ ਆ, ਇਹ ਉਦੋਂ ਤੱਕ ਉਸ ਵਿਆਹ ਦਾ ਹਿੱਸਾ ਬਣਿਆ ਰਿਹਾ, ਉਦੋਂ ਤੱਕ ਤੋਂ ਇਹ ਕੀ ਆ ਉਸੇ ਤਰ੍ਹਾਂ ਉਸੇ ਛੱਤ ਹੇਠ ਖੜਾ ਆ, ਉੱਥੇ ਖਾ ਪੀ ਰਿਹਾ ਆ, ਉਹਨਾਂ ਲੋਕਾਂ ਵਿੱਚ ਖੜਾ ਆ, ਕਿਉਂਕਿ ਮਨੁੱਖਾਂ ਦੀ ਨਜ਼ਰ ਤੋਂ ਤੋਂ ਇਹ ਬਚਿਆ ਹੋਇਆ ਆ। ਮਨੁੱਖ ਇਸ ਨੂੰ ਨਹੀਂ ਜਾਂਚ ਰਹੇ, ਪਰ ਉਹ ਨਿਆਂ ਕਰਨ ਵਾਲੀ ਨਜ਼ਰ ਜਿਸ ਤਰ੍ਹਾਂ ਹੀ ਇਹਦੇ ਉੱਤੇ ਆਈ ਆ, ਜਿਸ ਤਰ੍ਹਾਂ ਹੀ ਉਹ ਪਾਤਸ਼ਾਹ ਆਇਆ ਮੇਲੀਆਂ ਨੂੰ ਦੇਖਣ ਵਾਸਤੇ, ਜਿਸ ਤਰ੍ਹਾਂ ਹੀ ਉਹ ਘੜੀ ਆਣ ਪਹੁੰਚੀ ਕਿ ਇੱਕ ਇੱਕ ਦੀ ਜਾਂਚ ਹੋਵੇ ਕਿ ਹਰ ਕੋਈ ਵਿਆਹੁਣਾ ਕੱਪੜਾ ਹੀ ਪਹਿਨਿਆ ਹੋਇਆ ਇੱਥੇ ਆ ਜਾਂ ਬਿਨਾਂ ਵਿਆਹੁਣੇ ਕੱਪੜੇ ਦੇ ਵੀ ਕੋਈ ਇੱਥੇ ਆ। ਜਦੋਂ ਇਸ ਗੱਲ ਦੀ ਜਾਂਚ ਕਰਨ ਵਾਲਾ ਉਹ ਨਿਆਈਂ, ਉਹ ਨਿਆਂ ਕਰਨ ਵਾਲੀ ਉਸ ਨਜ਼ਰ ਨੂੰ ਲੈ ਕੇ ਜਦੋਂ ਆਇਆ, ਤਾਂ ਉਸ ਨਜ਼ਰ ਤੋਂ ਇਹ ਮਨੁੱਖ ਬਚ ਨਹੀਂ ਸਕਿਆ। ਉਸ ਨਜ਼ਰ ਤੋਂ ਕੋਈ ਵਿਅਕਤੀ ਕੀ ਨਹੀਂ ਕਰ ਸਕੇਗਾ, ਉਸ ਸਮੇਂ ਬਚ ਨਹੀਂ ਸਕੇਗਾ ਜਦੋਂ ਪਰਮੇਸ਼ਰ ਨਿਆਂ ਕਰਨ ਲਈ ਖੜਾ ਹੋਏਗਾ। ਇਸ ਲਈ ਚਾਹੇ ਕੋਈ ਦਸ ਸਾਲ ਤੋਂ, ਚਾਹੇ ਵੀਹ ਸਾਲ ਤੋਂ ਕਲੀਸਿਆ ਦਾ ਹਿੱਸਾ ਸੰਸਾਰ ਦੀ ਨਜ਼ਰ 'ਚ ਬਣਿਆ ਹੋਇਆ ਆ, ਕਿਉਂਕਿ ਅਜੇ ਤੱਕ ਨਿਆਂ ਕਰਨ ਵਾਲੀ ਉਹ ਨਜ਼ਰ ਅਜੇ ਤੱਕ ਉਹਦੇ ਉੱਤੇ ਨਹੀਂ ਪਈ। ਅਜੇ ਤੱਕ ਸਿਰਫ ਕਿਰਪਾ ਔਰ ਦਇਆ ਵਾਲੀ ਨਜ਼ਰ ਉਹਦੇ ਉੱਤੇ ਆ ਰਹੀ ਹੈ। ਖੁਦਾ ਮੌਕਾ ਦੇ ਰਿਹਾ ਆ, ਉਹ ਪਰਮੇਸ਼ਰ ਸਮਾਂ ਦੇ ਰਿਹਾ ਆ ਕਿ ਤੂੰ ਵੀ ਵਿਆਹੁਣੇ ਕੱਪੜੇ ਪਹਿਨ ਲਾ। ਇਸ ਕਲੀਸਿਆ ਦਾ ਹਿੱਸਾ ਤੂੰ ਸੰਸਾਰਿਕ ਰੂਪ 'ਚ ਤੋਂ ਬਣ ਚੁੱਕਾ ਆ, ਪਰ ਆਤਮਿਕ ਰੂਪ 'ਚ ਤੂੰ ਇਸ ਕਲੀਸਿਆ ਦਾ ਹਿੱਸਾ ਨਹੀਂ ਆ। ਪਰ ਉਹ ਖੁਦਾ ਇੱਕ ਸਮਾਂ ਹੁੰਦਾ ਹੈ ਜਦੋਂ ਦਇਆ ਵਾਲੀ ਉਸ ਨਜ਼ਰ ਨਾਲ ਦੇਖਦਾ ਹੈ, ਕਿਰਪਾ ਵਾਲੀ ਉਸ ਨਜ਼ਰ ਦੇ ਨਾਲ ਦੇਖਦਾ ਹੈ। ਇਸ ਕਰਕੇ ਉਹ ਖੁਦਾ ਧੀਰਜ ਰੱਖਦਾ ਹੈ, ਮੌਕਾ ਦਿੰਦਾ ਹੈ, ਬਾਰ-ਬਾਰ ਮੌਕਾ ਦਿੰਦਾ ਹੈ ਕਿ ਤੂੰ ਹਰ ਹਫਤੇ ਆਉਂਦਾ ਆ, ਤੂੰ ਵਚਨ ਸੁਣਦਾ ਆ, ਤੂੰ ਵਚਨ ਨੂੰ ਪੜ੍ਹਦਾ ਵੀ ਆ, ਪਰ ਤੂੰ ਅਜੇ ਤੱਕ ਇਸ ਵਚਨ ਦੇ ਅਨੁਸਾਰ ਤੂੰ ਆਪਣਾ ਜੀਵਨ ਖੁਦਾ ਨੂੰ ਦੇਣ ਲਈ ਤੂੰ ਅੱਗੇ ਨਹੀਂ ਆਇਆ। ਜੋ ਮੁਕਤੀ ਦੇ ਵਸਤਰ ਇੱਕ ਇੱਕ ਨੂੰ ਮੁਹੱਈਆ ਕੀਤੇ ਗਏ, ਉਹ ਤੇਰੇ ਵਾਸਤੇ ਵੀ ਉਪਲਬਧ ਆ, ਪਰ ਉਹ ਵਸਤਰ ਪਹਿਨਣ ਤੋਂ ਇਨਕਾਰੀ ਆ। ਕਿਉਂ? ਕਿਉਂਕਿ ਅਜੇ ਤੱਕ ਉਹ ਸੰਸਾਰ ਚੋਂ ਨਿਕਲਣ ਲਈ, ਉਸ ਪਾਪਮਈ ਸੰਸਾਰ ਨੂੰ ਛੱਡਣ ਲਈ ਉਹ ਤਿਆਰ ਨਹੀਂ ਆ। ਇਸ ਲਈ ਪ੍ਰਭੂ ਦਾ ਵਚਨ ਹਰ ਇੱਕ ਵਿਸ਼ਵਾਸੀ ਨੂੰ ਇਹ ਚੇਤਾਵਨੀ ਵੀ ਦਿੰਦਾ ਹੈ, ਇੱਕ ਚੌਕਸ ਵੀ ਕਰਦਾ ਆ। ਪ੍ਰਭੂ ਦੇ ਵਚਨ 'ਚ ਲਿਖਿਆ, ਅਫਸੀਆਂ ਚਾਰ ਅਧਿਆਇ ਉਸ ਦਾ ਬਾਈ ਔਰ ਬਾਈ ਤੋਂ ਚੌਵੀ ਵਚਨ 'ਚ ਅਸੀਂ ਪੜ੍ਹਦੇ ਹਾਂ। ਇਸ ਜਗ੍ਹਾ ਤੇ ਪੌਲੁਸ ਲਿਖਦਾ, ਭਈ ਤੁਸੀਂ ਅਗਲੇ ਚੱਲਣ ਦੀ ਉਸ ਪੁਰਾਣੀ ਇਨਸਾਨੀਅਤ ਨੂੰ ਲਾਹ ਸੁੱਟੋ ਜੋ ਧੋਖਾ ਦੇਣ ਵਾਲੀਆਂ ਕਾਮਨਾ ਦੇ ਅਨੁਸਾਰ ਵਿਗੜਦੀ ਜਾਂਦੀ ਹੈ। ਔਰ ਤੇਈ ਵਚਨ, ਅਤੇ ਆਪਣੇ ਮਨ ਦੇ ਸੁਭਾਅ ਵਿੱਚ ਨਵੇਂ ਬਣੋ। ਔਰ ਚੌਵੀ ਵਚਨ, ਅਤੇ ਨਵੀਂ ਇਨਸਾਨੀਅਤ ਨੂੰ ਪਹਿਨ ਲਓ ਜਿਹੜੀ ਪਰਮੇਸ਼ਰ ਦੇ ਅਨੁਸਾਰ ਸੱਚਾਈ ਦੇ ਧਰਮ ਅਤੇ ਪਵਿੱਤਰਤਾਈ ਵਿੱਚ ਉਤਪਤ ਹੋਈ। ਸੋ ਇਸ ਜਗ੍ਹਾ ਦੇ ਉੱਤੇ ਖੁਦਾ ਦਾ ਵਚਨ ਦੱਸਦਾ ਕਿ ਤੁਸੀਂ ਅਗਰ ਨਵੀਂ ਇਨਸਾਨੀਅਤ ਨੂੰ ਪਹਿਨਣਾ ਚਾਹੁੰਦੇ ਹੋ ਤਾਂ ਉਹਦੇ ਲਈ ਜ਼ਰੂਰੀ ਹੈ ਕਿ ਤੁਸੀਂ ਸਭ ਤੋਂ ਪਹਿਲਾਂ ਪੁਰਾਣੀ ਇਨਸਾਨੀਅਤ ਨੂੰ ਲਾਹ ਸੁੱਟੋ, ਕਿਉਂਕਿ ਬਹੁਤ ਸਾਰੇ ਵਿਸ਼ਵਾਸੀ ਲੋਕ ਐਸੇ ਆ, ਉਹ ਨਵੀਂ ਨੂੰ ਵੀ ਚਾਹੁੰਦੇ ਆ ਪਰ ਪੁਰਾਣੀ ਨੂੰ ਵੀ ਛੱਡਣ ਲਈ ਤਿਆਰ ਨਹੀਂ। ਸੋ ਖੁਦਾ ਦਾ ਵਚਨ ਸਾਨੂੰ ਦੱਸਦਾ ਹੈ ਕਿ ਤੁਸੀਂ ਦੋਨਾਂ ਨੂੰ ਇੱਕ ਸਾਥ ਪਹਿਨ ਨਹੀਂ ਸਕਦੇ।
ਅਗਰ ਤੁਸੀਂ ਪੁਰਾਣੀ ਨੂੰ ਛੱਡਣ ਲਈ ਤਿਆਰ ਨਹੀਂ, ਤਾਂ ਫਿਰ ਤੁਸੀਂ ਕਦੀ ਨਵੀਂ ਨੂੰ ਪਹਿਨਣ ਦਾ ਉਹ ਆਨੰਦ, ਉਹ ਖੁਸ਼ੀ ਤੁਸੀਂ ਕਦੀ ਵੀ ਦੇਖ ਨਹੀਂ ਸਕਦੇ। ਔਰ ਅਗਰ ਤੁਸੀਂ ਇੱਕ ਨਵੀਂ ਨੂੰ ਪਹਿਨਣ ਦਾ ਉਹ ਆਨੰਦ ਔਰ ਖੁਸ਼ੀ 'ਚ ਸਾਂਝੀ ਹੋਣਾ ਚਾਹੁੰਦੇ ਹੋ, ਅਗਰ ਤੁਸੀਂ ਉਸ ਨਵੀਂ ਇਨਸਾਨੀਅਤ ਨੂੰ ਲੋਚਦੇ ਹੋ, ਅਗਰ ਨਵੀਂ ਇਨਸਾਨੀਅਤ ਦੀ ਤੁਸੀਂ ਭੁੱਖ ਰੱਖਦੇ ਹੋ, ਤੁਸੀਂ ਚਾਹੁੰਦੇ ਹੋ ਕਿ ਤੁਸੀਂ ਸਮਾਜ ਦੇ ਵਿੱਚ, ਤੁਸੀਂ ਪਰਮੇਸ਼ਰ ਦੇ ਅੱਗੇ, ਤੁਸੀਂ ਸਵਰਗ ਰਾਜ ਦੇ ਵਿੱਚ, ਤੁਸੀਂ ਉਸ ਨਵੀਂ ਇਨਸਾਨੀਅਤ ਦੀ ਉਸ ਨਵੀਂ ਪਹਿਚਾਣ ਦੇ ਨਾਲ ਤੁਸੀਂ ਪਹਿਚਾਣੇ ਜਾਓ, ਤੁਸੀਂ ਨਜ਼ਰ ਆਓ ਸਵਰਗ ਨੂੰ ਕਿ ਹਾਂ, ਇਹ ਵਿਅਕਤੀ ਪਹਿਲੋਂ ਜੋ ਸੀ ਉਹ ਸੀ, ਪਰ ਅੱਜ ਇਹ ਨਵੀਂ ਸ੍ਰਿਸ਼ਟੀ ਆ, ਅੱਜ ਇਹ ਨਵੀਂ ਇਨਸਾਨੀਅਤ ਆ। ਅਗਰ ਅਸੀਂ ਇਸ ਚੀਜ਼ ਨੂੰ ਲੋਚਦੇ ਹਾਂ, ਅਸੀਂ ਚਾਹੁੰਦੇ ਹਾਂ ਕਿ ਪਰਮੇਸ਼ਰ ਮੈਨੂੰ ਦੇਖੇ, ਉਹ ਸਵਰਗ ਦੇਖੇ, ਤਾਂ ਉਹ ਨਵੀਂ ਇਨਸਾਨੀਅਤ ਉਹਨੂੰ ਸਾਡੇ ਵਿੱਚ ਨਜ਼ਰ ਆਏ, ਉਹ ਨਵੀਂ ਸ੍ਰਿਸ਼ਟੀ ਨਜ਼ਰ ਆਏ, ਉਹ ਨਵੀਂ ਜ਼ਿੰਦਗੀ ਨਜ਼ਰ ਆਏ। ਪਰ ਉਹਦੇ ਲਈ ਜ਼ਰੂਰੀ ਕੀ ਆ? ਉਸ ਪੁਰਾਣੀ ਇਨਸਾਨੀਅਤ ਨੂੰ ਲਾਹੁਣਾ ਪਏਗਾ। ਸੋ ਇਸ ਲਈ ਬਹੁਤ ਸਾਰੇ ਵਿਸ਼ਵਾਸੀ ਜੋ ਆ, ਉਹ ਪੁਰਾਣੀ ਨੂੰ ਇੰਨੀ ਮੁਹੱਬਤ ਕਰਦੇ ਆ ਕਿ ਉਹ ਪੁਰਾਣੀ ਨੂੰ ਲਾਹੁਣ ਦਾ ਉਹਨਾਂ ਦਾ ਕੋਈ ਹੌਸਲਾ, ਕੋਈ ਹਿੰਮਤ ਉਹਨਾਂ ਦੀ ਨਹੀਂ ਹੁੰਦੀ। ਇਸ ਲਈ ਉਹ ਪੁਰਾਣੀ ਨੂੰ ਜੀਵਨ 'ਚ ਕਾਇਮ ਰੱਖਣ ਲਈ ਉਹ ਨਵੀਂ ਇਨਸਾਨੀਅਤ ਤੋਂ ਵਾਂਝੇ ਰਹਿ ਜਾਂਦੇ ਆ। ਸੋ ਇਹ ਜੋ ਵਿਅਕਤੀ ਦੇ ਬਾਰੇ ਅਸੀਂ ਸਿੱਖ ਰਹੇ ਹਾਂ, ਇਸ ਵਿਆਹ ਦੇ ਵਿੱਚ ਜੋ ਪਾਤਸ਼ਾਹ ਨੂੰ ਨਜ਼ਰ ਆਇਆ ਕਿ ਇਹ ਵਿਆਹੁਣੇ ਕੱਪੜਾ ਪਹਿਨਿਆ ਹੋਇਆ ਨਹੀਂ ਆ। ਸੋ ਜਦੋਂ ਤੱਕ ਪਾਤਸ਼ਾਹ ਆਪਣੀ ਉਸ ਨਿਆਂ ਕਰਨ ਵਾਲੀ ਨਜ਼ਰ ਨੂੰ ਲੈ ਕੇ, ਜਾਂਚਣ ਵਾਲੀ ਨਜ਼ਰ ਨੂੰ ਲੈ ਕੇ ਨਹੀਂ ਆਇਆ, ਉਦੋਂ ਤੱਕ ਇਹਦੇ ਕੋਲ ਮੌਕਾ ਸੀ ਉਸ ਆਪਣੇ ਪੁਰਾਣੇ ਉਸ ਡਰੈਸਅਪ ਨੂੰ, ਪੁਰਾਣੇ ਕੱਪੜੇ ਨੂੰ ਉਤਾਰ ਕੇ ਉਹ ਨਵੇਂ ਕੱਪੜੇ, ਵਿਆਹ ਵਾਲੇ ਕੱਪੜੇ ਪਹਿਨਣ ਦਾ ਇਹਦੇ ਕੋਲ ਇੱਕ ਮੌਕਾ ਸੀ, ਇੱਕ ਸਮਾਂ ਸੀ। ਪਰ ਉਹ ਸਾਰਾ ਸਮਾਂ ਇਹਨੇ ਇਸ ਤਰ੍ਹਾਂ ਹੀ ਕੱਢ ਦਿੱਤਾ। ਕਿਉਂ? ਕਿਉਂਕਿ ਇਹਨੂੰ ਲੱਗਦਾ ਸੀ ਕਿ ਜਿਸ ਤਰ੍ਹਾਂ ਬਾਕੀ ਇਸ ਵਿਆਹ 'ਚ ਖੜ੍ਹੇ ਆ, ਉਸ ਤਰ੍ਹਾਂ ਹੀ ਮੈਂ ਖੜ੍ਹਾ ਆ। ਜੋ ਬਾਕੀਆਂ ਦਾ ਸਥਾਨ ਆ, ਉਹੀ ਮੇਰਾ ਸਥਾਨ ਆ। ਜਿਸ ਤਰ੍ਹਾਂ ਬਾਕੀਆਂ ਨੂੰ ਕੋਈ ਕੁਛ, ਇੱਥੇ ਕੋਈ ਕੁਛ ਨਹੀਂ ਕਹਿ ਰਿਹਾ, ਕੋਈ ਕੁਛ ਬੋਲ ਨਹੀਂ ਰਿਹਾ, ਉਸ ਤਰ੍ਹਾਂ ਮੈਨੂੰ ਵੀ ਕੋਈ ਕੁਛ ਬੋਲ ਨਹੀਂ ਰਿਹਾ। ਜਿਸ ਤਰ੍ਹਾਂ ਬਾਕੀ ਆਰਾਮ ਨਾਲ ਚੱਲ ਫਿਰ ਰਹੇ, ਖਾ ਪੀ ਰਹੇ, ਮੈਂ ਵੀ ਖਾ ਪੀ ਰਿਹਾ। ਤੋ ਉਸ ਚੀਜ਼ ਨੂੰ ਦੇਖ ਕੇ ਇਹਨੇ ਜ਼ਰੂਰੀ ਨਹੀਂ ਸਮਝਿਆ ਕਿ ਮੈਂ ਇਸ ਇਹਨਾਂ ਕੱਪੜਿਆਂ ਦੇ ਵਿੱਚ, ਪੁਰਾਣੇ ਕੱਪੜਿਆਂ 'ਚ ਮੈਂ ਕਿੰਨੇ ਖਤਰੇ 'ਚ ਆ, ਮੈਂ ਮੈਂ ਕਿੰਨਾ ਖਤਰੇ 'ਚ ਆ। ਇਸ ਪੁਰਾਣੀ ਇਨਸਾਨੀਅਤ ਨੂੰ ਜਦੋਂ ਮੈਂ ਪਹਿਨ ਕੇ ਖੜ੍ਹਾ ਆ ਕਲੀਸਿਆ ਦੇ ਵਿੱਚ, ਮੈਂ ਉਸ ਪਾਪਮਈ ਵਸਤਰਾਂ ਦੇ ਨਾਲ ਹੀ ਕਲੀਸਿਆ ਦਾ ਹਿੱਸਾ ਬਣਿਆ ਹੋਇਆ ਆ, ਤਾਂ ਮੇਰਾ ਜੀਵਨ ਕਿੰਨਾ ਖਤਰੇ 'ਚ ਆ। ਕਿਉਂ? ਕਿਉਂਕਿ ਜਿਸ ਘੜੀ ਉਹ ਪਰਮੇਸ਼ਰ ਦਾ ਨਿਆਂ ਪ੍ਰਗਟ ਹੋਏਗਾ, ਉਸ ਤੋਂ ਬਾਅਦ ਫਿਰ ਮੈਂ ਇਸ ਕਲੀਸਿਆ ਦਾ ਹਿੱਸਾ ਬਣਿਆ ਨਹੀਂ ਰਹੂੰਗਾ। ਜਿਸ ਪ੍ਰਕਾਰ ਅੱਗੇ ਅਸੀਂ ਦੇਖਦੇ ਹਾਂ ਮੱਤੀ ਬਾਈ ਅਧਿਆਏ ਉਸ ਦਾ ਬਾਰਾਂ ਵਚਨ 'ਚ, ਇਸ ਜਗ੍ਹਾ 'ਤੇ ਪਾਤਸ਼ਾਹ ਨੇ ਉਸ ਨੂੰ ਕਿਹਾ, ਭਈ ਤੂੰ ਇੱਥੇ ਵਿਆਹੁਣੇ ਕੱਪੜੇ ਬਾਝੋਂ ਕਿਸ ਤਰ੍ਹਾਂ ਅੰਦਰ ਆਇਆ? ਸੋ ਇੱਥੇ ਇੱਕ ਸਵਾਲ ਜੋ ਆ ਉਹ ਖੜ੍ਹਾ ਕੀਤਾ ਗਿਆ ਇਸ ਵਿਅਕਤੀ ਦੇ ਅੱਗੇ ਕਿ ਤੂੰ ਵਿਆਹੁਣੇ ਕੱਪੜੇ ਤੋਂ ਬਿਨਾਂ, ਜਦੋਂ ਕਿਸੇ ਨੂੰ ਅੰਦਰ ਆਉਣਾ ਅਲਾਊਡ ਨਹੀਂ ਆ, ਜਦੋਂ ਕੋਈ ਅੰਦਰ ਸ਼ਾਮਲ ਹੋ ਹੀ ਨਹੀਂ ਸਕਦਾ, ਤੂੰ ਕਿਸ ਤਰ੍ਹਾਂ ਅੰਦਰ ਆਇਆ?
ਤੋ ਇਹ ਸਵਾਲ ਇਸ ਨੂੰ ਕਿਸੇ ਨੇ ਨਹੀਂ ਸੀ ਪੁੱਛਿਆ ਇਸ ਤੋਂ ਪਹਿਲਾਂ ਕਿ ਤੂੰ ਕਿਸ ਤਰ੍ਹਾਂ ਅੰਦਰ ਆਇਆ, ਤੇ ਇਸ ਲਈ ਇਹਨੂੰ ਬਹੁਤ ਹਲਕੀ ਜਿਹੀ ਗੱਲ ਲੱਗੀ। ਇਸ ਵਿਆਹ 'ਚ ਬਿਨਾਂ ਵਿਆਹੁਣੇ ਕੱਪੜੇ ਦੇ ਆਉਣਾ ਇਹਨੂੰ ਇੱਕ ਹਲਕੀ ਜਿਹੀ ਗੱਲ ਇਹਨੂੰ ਲੱਗੀ। ਇਹਨੇ ਹਲਕਾ ਜਿਹਾ ਜਾਣਿਆ ਇਸ ਗੱਲ ਨੂੰ, ਕਿਉਂਕਿ ਇਹਨੂੰ ਅਜੇ ਤੱਕ ਕਿਸੇ ਨੇ ਉਸ ਪ੍ਰਕਾਰ ਨਾਲ ਨਹੀਂ ਪੁੱਛਿਆ ਇਹ ਸਵਾਲ ਜਿਸ ਤਰ੍ਹਾਂ ਹੁਣ ਪਾਤਸ਼ਾਹ ਇਹਨੂੰ ਪੁੱਛ ਰਿਹਾ ਆ। ਤੋ ਇਸ ਗੱਲ ਨੂੰ ਇਹਨੇ ਜਦੋਂ ਹਲਕਾ ਜਾਣਿਆ ਤੋ ਇਹ ਗੱਲ ਇਹਦੇ ਲਈ ਕਿੰਨੀ ਮਹਿੰਗੀ ਸਾਬਤ ਹੋਈ, ਕਿਉਂਕਿ ਇੱਥੇ ਇਸ ਜਗ੍ਹਾ ਤੇ ਅਸੀਂ ਪੜ੍ਹਦੇ ਹਾਂ, ਲਿਖਿਆ, ਪਰ ਉਹ ਚੁੱਪ ਹੀ ਰਹਿ ਗਿਆ, ਕੋਈ ਜਵਾਬ ਇਹਦੇ ਕੋਲ ਨਹੀਂ ਹੈ। ਇਸੇ ਪ੍ਰਕਾਰ ਅਸੀਂ ਦੇਖਦੇ ਹਾਂ ਕਿ ਅੱਜ ਮਨੁੱਖ ਜਦੋਂ ਸਾਡੇ ਤੇ ਸਵਾਲ ਖੜ੍ਹਾ ਕਰਦਾ ਹੈ ਸਾਡੇ ਅੱਗੇ, ਸਾਡੀ ਪਵਿੱਤਰਤਾਈ ਦੇ ਸੰਬੰਧ ਵਿੱਚ ਜਾਂ ਸਾਡੀ ਅਲੱਗਤਾਈ ਦੇ ਸੰਬੰਧ ਵਿੱਚ, ਸਾਡੇ ਮਸੀਹੀ ਜੀਵਨ ਦੇ ਸੰਬੰਧ ਵਿੱਚ, ਸਾਡਾ ਸਮਝੌਤੇ ਵਾਲਾ ਉਹ ਮਸੀਹੀ ਜੀਵਨ ਜਿਸ ਦੇ ਵਿੱਚ ਅਸੀਂ ਵਚਨ ਨਾਲ ਸਮਝੌਤੇ ਕਰਦੇ ਹਾਂ, ਅਸੀਂ ਕਿੰਨਾ ਹਲਕਾ ਜਾਣਦੇ ਹਾਂ ਖੁਦਾ ਦੇ ਉਹ ਪਵਿੱਤਰਤਾਈ ਦੇ ਵਸਤਰ ਨੂੰ ਤੁੱਛ ਜਾਣਨਾ, ਅਸੀਂ ਕਿੰਨਾ ਹਲਕਾ ਜਾਣਦੇ ਹਾਂ। ਇਸ ਪਾਪ ਵਿੱਚ ਜੀਵਨ ਜੀਣਾ, ਇਸ ਨੂੰ ਕਿੰਨਾ ਹਲਕਾ ਅਸੀਂ ਲੈ ਲੈਂਦੇ ਹਾਂ। ਸੋ ਮਨੁੱਖ ਜਦੋਂ ਸਾਨੂੰ ਸਵਾਲ ਪੁੱਛਦਾ ਆ ਤਾਂ ਇੱਕ ਸਵਾਲ ਦੇ ਚਾਰ ਜਵਾਬ ਜਿਹੜੇ ਸਾਡੇ ਕੋਲ ਤਿਆਰ ਹੁੰਦੇ ਆ। ਅਕਸਰ ਵਿਸ਼ਵਾਸੀ ਲੋਕ ਆਪਣਾ ਐਕਸਕਿਊਜ਼, ਆਪਣੇ ਜਿਹੜੀਆਂ ਸਫਾਈਆਂ ਉਹ ਦਿੰਦੇ ਆ ਆਪਣੇ ਪਾਪ ਲਈ, ਉਹਨਾਂ ਸਮਝੌਤਿਆਂ ਲਈ, ਜਿਹੜਾ ਉਹ ਪਾਪ ਵਿੱਚ ਜੀ ਰਹੇ ਆ, ਸਮਝੌਤੇ ਕਰ ਰਹੇ ਵਚਨ ਦੇ ਨਾਲ। ਉਹ ਖੁਦਾ ਦੇ ਪਿੱਛੇ ਚੱਲਣ ਨੂੰ ਕਿੰਨਾ ਹਲਕਾ ਜਾਣਦੇ ਆ, ਉਹ ਪਾਪਮਈ ਜੀਵਨ ਦੇ ਨਾਲ ਮਿਲ ਕੇ ਚੱਲਣ ਨੂੰ ਕਿੰਨਾ ਹਲਕਾ ਜਿਹਾ ਜਾਣਦੇ ਆ। ਉਹਨਾਂ ਨੂੰ ਲੱਗਦਾ ਇੱਕ ਹਲਕੀ ਜਿਹੀ ਗੱਲ ਆ, ਕਿਉਂਕਿ ਜਿਸ ਤਰ੍ਹਾਂ ਦਾ ਜਿਸ ਤਰ੍ਹਾਂ ਦੂਸਰੇ ਮਸੀਹੀ ਲੋਕ ਜੀ ਰਹੇ ਆ, ਜਿਸ ਤਰ੍ਹਾਂ ਉਸ ਤਰ੍ਹਾਂ ਦਾ ਜੀਵਨ ਮੇਰਾ ਚੱਲ ਰਿਹਾ ਆ, ਤਾਂ ਉਹਨਾਂ ਲਈ ਇਹ ਹਲਕੀ ਜਿਹੀ ਗੱਲ ਹੋ ਜਾਂਦੀ ਆ। ਔਰ ਜਦੋਂ ਮਨੁੱਖ ਸਵਾਲ ਪੁੱਛਦਾ ਆ ਤਾਂ ਉਸ ਸਮੇਂ 'ਤੇ ਉਹਨਾਂ ਕੋਲ ਬਹੁਤ ਜਵਾਬ ਹੁੰਦੇ ਆ, ਮਨੁੱਖਾਂ ਨੂੰ ਚੁੱਪ ਕਰਾ ਦਿੰਦੇ ਆ ਕਿ ਤੁਹਾਨੂੰ ਨਹੀਂ ਪਤਾ ਮੇਰੇ ਹਾਲਾਤਾਂ ਦਾ, ਤੁਹਾਨੂੰ ਨਹੀਂ ਪਤਾ ਮੈਂ ਕਿਉਂ, ਮੈਨੂੰ ਇਹ ਮਜਬੂਰੀਆਂ ਜਿਨ੍ਹਾਂ ਕਰਕੇ ਮੈਨੂੰ ਇਹ ਸਭ ਕਰਨਾ ਪੈ ਰਿਹਾ ਆ। ਪਰ ਜਿਸ ਸਮੇਂ ਉਹ ਸਵਰਗ ਦਾ ਪਰਮੇਸ਼ਰ ਨਿਆਂ ਦੇ ਸਿੰਘਾਸਨ 'ਤੇ ਬੈਠ ਕੇ ਸਾਨੂੰ ਸਵਾਲ ਕਰੇਗਾ, ਉਸ ਸਮੇਂ ਸਾਡੇ ਕੋਲ ਕੋਈ ਜਵਾਬ ਨਹੀਂ ਹੋਏਗਾ। ਇਸ ਜਗ੍ਹਾ 'ਤੇ ਪਾਤਸ਼ਾਹ ਨੇ ਇਸ ਮਨੁੱਖ ਨੂੰ ਇੱਕ ਸਵਾਲ ਪੁੱਛਿਆ ਕਿ ਤੂੰ ਕਿਸ ਤਰ੍ਹਾਂ ਵਿਆਹੁਣੇ ਕੱਪੜੇ ਤੋਂ ਬਿਨਾਂ ਤੂੰ ਕਿਸ ਤਰ੍ਹਾਂ ਸ਼ਾਮਲ ਹੋ ਗਿਆ ਇਸ ਵਿਆਹ ਦੇ ਵਿੱਚ? ਤੋ ਇੱਥੇ ਲਿਖਿਆ, ਉਹ ਚੁੱਪ ਹੀ ਰਹਿ ਗਿਆ, ਖਾਮੋਸ਼ ਹੋ ਗਿਆ ਉਹ, ਉਹਦੇ ਕੋਲ ਕੋਈ ਜਵਾਬ ਨਹੀਂ। ਮਨੁੱਖਾਂ ਨੂੰ ਤਾਂ ਬਹੁਤ ਮੈਂ ਬਹਾਨੇ ਬਣਾ ਬਣਾ ਕੇ ਅਸੀਂ ਚੁੱਪ ਕਰਾ ਦਿੱਤਾ, ਪਰ ਇਸ ਪਾਤਸ਼ਾਹ ਨੂੰ ਜਿਹੜਾ ਦਿਲਾਂ ਔਰ ਗੁਰਦਿਆਂ ਨੂੰ, ਰੂਹਾਂ ਨੂੰ ਜਾਂਚਣ ਵਾਲਾ, ਉਹਨੂੰ ਅਸੀਂ ਕੀ ਜਵਾਬ ਦੇਵਾਂਗੇ, ਉਹਨੂੰ ਕੀ ਸਫਾਈ ਅਸੀਂ ਦੇਵਾਂਗੇ? ਜਿਸ ਸਮੇਂ ਅਯੂਬ ਦੇ ਦੋਸਤਾਂ ਨੇ, ਅਯੂਬ ਦੇ ਮਿੱਤਰਾਂ ਨੇ ਉਸ ਦੇ ਉੱਤੇ ਸਵਾਲ ਕੁਝ ਖੜ੍ਹੇ ਕੀਤੇ, ਤਾਂ ਅਯੂਬ ਦੇ ਕੋਲ ਕਈ ਅਣਗਿਣਤ ਉਹਦੇ ਕੋਲ ਜਵਾਬ ਸੀਗੇ। ਉਹ ਜਵਾਬ ਤੇ ਜਵਾਬ ਦਿੰਦਾ ਗਿਆ, ਜਵਾਬ ਤੇ ਜਵਾਬ ਦਿੰਦਾ ਗਿਆ।
ਪਰ ਜਿਸ ਸਮੇਂ ਸਰਵਸ਼ਕਤੀਮਾਨ ਪਰਮੇਸ਼ਵਰ ਨੇ ਅਯੂਬ ਦੇ ਅੱਗੇ ਕੁਝ ਸਵਾਲ ਖੜ੍ਹੇ ਕੀਤੇ, ਤਾਂ ਅਯੂਬ ਦੇ ਕੋਲ ਕੋਈ ਜਵਾਬ ਨਹੀਂ ਸੀਗਾ। ਅਯੂਬ ਕੀ ਬੋਲਦਾ? ਕਹਿੰਦਾ, ਮੈਂ ਤੇਰੇ ਵਿਖੇ ਸੁਣੀਆਂ ਸੁਣਾਈਆਂ ਗੱਲਾਂ ਸੁਣੀਆਂ, ਪਰ ਅੱਜ ਮੇਰੀ ਅੱਖ ਤੈਨੂੰ ਦੇਖਦੀ ਆ। ਸੋ ਸਰਵਸ਼ਕਤੀਮਾਨ ਪਰਮੇਸ਼ਰ ਦੇ ਅੱਗੇ ਕੀ ਜਵਾਬ ਦੇਵਾਂਗੇ ਉਹਨੂੰ? ਅਸੀਂ ਆਪਣੇ ਇਸ ਪਾਪਮਈ ਜੀਵਨ ਦੇ ਲਈ ਉਹਨੂੰ ਕੀ ਜਵਾਬ ਦੇਵਾਂਗੇ? ਔਰ ਬਾਈ ਦਾ ਤੇਰਾਂ ਵਚਨ 'ਚ ਅਸੀਂ ਦੇਖਦੇ ਹਾਂ ਕਿ ਫਿਰ ਕੀ ਨਤੀਜਾ ਨਿਕਲਦਾ ਆ ਇਸ ਗੱਲ ਦਾ, ਜਦੋਂ ਕਿ ਉਹਨੇ ਇਸ ਇਹਨਾਂ ਵਸਤਰਾਂ ਨੂੰ ਪਹਿਨਣਾ ਜ਼ਰੂਰੀ ਨਹੀਂ ਸਮਝਿਆ, ਇਹਨਾਂ ਨੂੰ ਹਲਕੇ 'ਚ ਲਿਆ। ਉਹਨੇ ਵਿਆਹ ਵਾਲੇ ਵਸਤਰ ਨੂੰ ਪਹਿਨਣਾ ਹਲਕੀ ਗੱਲ ਜਾਣਿਆ, ਆਪਣੇ ਉਸ ਪੁਰਾਣੇ ਵਸਤਰਾਂ ਨੂੰ ਬਦਲਣਾ ਹਲਕੀ ਜਿਹੀ ਗੱਲ ਜਾਣਿਆ। ਤਾਂ ਨਤੀਜਾ ਕੀ ਨਿਕਲਦਾ ਇਸ ਗੱਲ ਦਾ? ਬਾਈ ਦਾ ਤੇਰਾਂ ਵਚਨ ਅਸੀਂ ਪੜ੍ਹਦੇ ਹਾਂ। ਇਸ ਜਗ੍ਹਾ ਲਿਖਿਆ, ਤਦ ਪਾਤਸ਼ਾਹ ਨੇ ਟਹਿਲੂਆਂ ਨੂੰ ਆਖਿਆ, ਇਹਦੇ ਹੱਥ ਪੈਰ ਬੰਨ੍ਹ ਕੇ ਇਹਨੂੰ ਬਾਹਰ ਦੇ ਅੰਧਘੋਰ ਵਿੱਚ ਸੁੱਟ ਦਿਓ, ਉੱਥੇ ਰੋਣਾ ਅਤੇ ਕਚੀਚੀਆਂ ਵੱਟਣਾ ਹੋਵੇਗਾ। ਸੋ ਇਸ ਜਗ੍ਹਾ ਦੇ ਉੱਤੇ ਨਤੀਜਾ ਕੀ ਨਿਕਲਦਾ ਇਸ ਗੱਲ ਦਾ? ਉਸ ਨੂੰ ਅੰਧਘੋਰ ਦੇ ਵਿੱਚ ਸੁੱਟ ਦਿੱਤਾ ਗਿਆ। ਇਹ ਕਿਹੜਾ ਸਮਾਂ ਆ? ਇਹ ਜਦੋਂ ਪਰਮੇਸ਼ਰ ਦਾ ਨਿਆਂ ਪ੍ਰਗਟ ਹੋਏਗਾ, ਤਾਂ ਕਲੀਸਿਆ ਦੇ ਵਿੱਚ ਬੈਠੇ, ਚਾਹੇ ਉਹ ਦਸ ਸਾਲ ਤੋਂ, ਵੀਹ ਸਾਲ ਤੋਂ, ਕਿੰਨੇ ਸਾਲਾਂ ਤੋਂ ਬੈਠੇ ਉਹ ਲੋਕ ਜਿਹੜੇ ਭਜਨ ਗਾ ਰਹੇ ਆ, ਵਚਨ ਸੁਣ ਰਹੇ ਆ, ਪਰ ਜਿਨ੍ਹਾਂ ਨੇ ਅਜੇ ਤੱਕ ਮੁਕਤੀ ਦੇ ਵਸਤਰ ਪਹਿਨਣਾ ਜ਼ਰੂਰੀ ਨਹੀਂ ਸਮਝਿਆ, ਜਿਨ੍ਹਾਂ ਨੇ ਖੁਦਾ ਨੂੰ ਜੀਵਨ ਸੌਂਪਣਾ ਜ਼ਰੂਰੀ ਨਹੀਂ ਸਮਝਿਆ, ਤੋ ਉਸ ਸਮੇਂ, ਉਸ ਅੰਤ ਸਮੇਂ, ਉਸ ਨਿਆਂ ਦੇ ਸਮੇਂ ਇਸੇ ਪ੍ਰਕਾਰ ਨਾਲ ਖੁਦਾ ਛਾਂਟੀ ਕਰੇਗਾ। ਇਸੇ ਪ੍ਰਕਾਰ ਨਾਲ ਪਰਮੇਸ਼ਰ ਉਸ ਸਮੇਂ ਆਗਿਆ ਜਾਰੀ ਕਰੇਗਾ ਕਿ ਇਹਨਾਂ ਦੇ ਹੱਥ ਪੈਰ ਬੰਨ੍ਹ ਕੇ ਉਸ ਅੰਧਘੋਰ ਵਿੱਚ ਸੁੱਟ ਦਿੱਤਾ ਜਾਵੇ, ਜਿੱਥੇ ਰੋਣਾ ਔਰ ਕਚੀਚੀਆਂ ਵੱਟਣਾ ਹੋਵੇਗਾ। ਉਹ ਪਰਮੇਸ਼ਰ ਜਿਨੇ ਸਾਡੇ ਲਈ ਮੁਕਤੀ ਦੇ ਵਸਤਰ ਉਪਲਬਧ ਕੀਤੇ ਆ, ਪ੍ਰਭੂ ਯੀਸ਼ੂ ਮਸੀਹ ਨੇ ਆਪਣਾ ਪਵਿੱਤਰ ਲਹੂ ਵਹਾਇਆ ਤਾਂ ਕਿ ਸਾਡੇ ਲਈ ਉਹ ਮੁਕਤੀ ਦੇ ਵਸਤਰ ਤਿਆਰ ਕੀਤੇ ਜਾਣ, ਤਾਂ ਕਿ ਸਾਨੂੰ ਮੁਕਤੀ ਦੇ ਵਸਤਰ ਪਹਿਨਾ ਸਕੇ। ਪਰ ਇੱਕ ਸਮਾਂ ਸੀ ਜਦੋਂ ਪਾਤਸ਼ਾਹ ਦੇ ਟਹਿਲੂਏ ਤਿਆਰ ਸੀ ਇਸ ਨੂੰ ਮੁਕਤੀ ਦੇ ਵਸਤਰ ਦੇਣ ਲਈ, ਇਸ ਨੂੰ ਮੁਹੱਈਆ ਕਰਨ ਲਈ, ਇਸ ਨੂੰ ਪਹਿਨਾਉਣ ਲਈ ਉਹਨਾਂ ਦੀ ਜ਼ਿੰਮੇਵਾਰੀ ਸੀ। ਪਰ ਸਵਾਲ ਸਿਰਫ ਇਹ ਨਹੀਂ ਹੈ ਕਿ ਪਰਮੇਸ਼ਰ ਨੇ ਸਾਡੇ ਲਈ ਕੀ ਉਪਲਬਧ ਰੱਖਿਆ ਆ, ਸਵਾਲ ਇਹ ਹੈ ਕਿ ਕੀ ਅਸੀਂ ਉਹਨਾਂ ਉਪਲਬਧ ਕੀਤੀਆਂ ਹੋਈਆਂ ਆਤਮਿਕ ਆਸ਼ੀਸ਼ਾਂ ਨੂੰ, ਆਤਮਿਕ ਬਰਕਤਾਂ ਨੂੰ ਕੀ ਅਸੀਂ ਲੈਣ ਵਾਸਤੇ, ਕੀ ਅਸੀਂ ਗ੍ਰਹਿਣ ਕਰਨ ਲਈ ਤਿਆਰ ਹਾਂ? ਕੀ ਅਸੀਂ ਉਸ ਨਵੀਂ ਇਨਸਾਨੀਅਤ ਨੂੰ ਪਹਿਨਣ ਲਈ ਤਿਆਰ ਹਾਂ? ਕੀ ਅਸੀਂ ਉਸ ਪਾਪ ਦੇ ਹਰ ਬੰਧਨ ਤੋਂ, ਪਾਪ ਤੋਂ ਨਜਾਤ ਪਾਉਣ ਲਈ ਅਸੀਂ ਤਿਆਰ ਹਾਂ? ਉਹ ਛੁਟਕਾਰਾ ਜੋ ਪ੍ਰਭੂ ਯੀਸ਼ੂ ਮਸੀਹ ਨੇ ਆਪਣੀ ਜਾਨ ਦੇ ਕੇ ਸਾਡੇ ਲਈ ਤਿਆਰ ਕੀਤਾ, ਉਹ ਛੁਟਕਾਰੇ ਦਾ ਜੋ ਪ੍ਰਬੰਧ ਕੀਤਾ, ਜੋ ਇੰਤਜ਼ਾਮ ਕੀਤਾ, ਕੀ ਅਸੀਂ ਉਸ ਛੁਟਕਾਰੇ ਨੂੰ ਆਪਣੇ ਜੀਵਨ 'ਚ ਗ੍ਰਹਿਣ ਕਰਨ ਲਈ ਤਿਆਰ ਹਾਂ? ਸੋ ਇਸ ਕਰਕੇ ਜਿਹੜਾ ਵਿਅਕਤੀ ਖੁਦਾ ਦੀ ਇਹਨਾਂ ਰਹਿਮਤਾਂ ਨੂੰ ਸਮਝਦਾ ਆ ਕਿ ਇਹ ਪ੍ਰਭੂ, ਤੂੰ ਮੇਰੇ ਲਈ ਇੱਕ ਛੁਟਕਾਰਾ, ਇੱਕ ਮੇਰੇ ਲਈ ਮੁਕਤੀ ਦਾ ਪ੍ਰਬੰਧ ਕੀਤਾ ਆ। ਹਾਂ ਪ੍ਰਭੂ, ਮੈਨੂੰ ਉਹ ਮੁਕਤੀ ਚਾਹੀਦੀ ਆ। ਮੈਨੂੰ ਪ੍ਰਭੂ ਉਹ ਛੁਟਕਾਰਾ ਚਾਹੀਦਾ ਹੈ, ਉਸ ਪਾਪ ਤੋਂ ਛੁਟਕਾਰਾ ਚਾਹੀਦਾ ਹੈ। ਪ੍ਰਭੂ, ਜਿਹੜਾ ਵਿਅਕਤੀ ਉਹਨਾਂ ਆਸ਼ੀਸ਼ਾਂ ਦਾ ਮੁੱਲ ਜਾਣਦਾ ਆ, ਉਹ ਅੱਗੇ ਆਉਂਦਾ ਆ ਉਸ ਪਰਮੇਸ਼ਰ ਦੇ ਕਿ ਪ੍ਰਭੂ, ਮੈਂ ਇਸ ਪੁਰਾਣੀ ਇਨਸਾਨੀਅਤ ਵਿੱਚ ਬਹੁਤ ਜੀਵਨ ਗੁਜ਼ਾਰਿਆ। ਪ੍ਰਭੂ, ਇਸ ਪਾਪ ਦੇ ਦੁਆਰਾ ਮਿਲਣ ਵਾਲਾ ਉਸ ਸੁੱਖ ਨੂੰ ਪ੍ਰਭੂ ਮੈਂ ਬਹੁਤ ਉੱਤਮ ਜਾਣਿਆ, ਪਰ ਪ੍ਰਭੂ ਅੱਜ ਮੈਂ ਇਸ ਸੱਚਾਈ ਨੂੰ ਜਾਣ ਗਿਆ ਆ ਕਿ ਉਹ ਪਾਪ ਦੇ ਦੁਆਰਾ ਮਿਲਣ ਵਾਲਾ ਸੁੱਖ ਉਹ ਮੈਨੂੰ ਇੱਕ ਨਾਸ਼ ਵਿੱਚ ਲੈ ਕੇ ਜਾ ਰਿਹਾ ਹੈ, ਇੱਕ ਇੱਕ ਅੰਧਕੋਰ 'ਚ ਲੈ ਕੇ ਜਾ ਰਿਹਾ ਜਿੱਥੇ ਰੋਣਾ, ਕਚੀਚੀਆਂ ਵਟਣਾ ਹੋਏਗਾ। ਪ੍ਰਭੂ, ਮੈਂ ਇਸ ਸੁੱਖ ਨੂੰ ਕਦੀ ਆਪਣੇ ਜੀਵਨ 'ਚ ਹੁਣ ਮੁੜ ਜਗ੍ਹਾ ਨਹੀਂ ਦਊਂਗਾ ਜੋ ਮੈਨੂੰ ਨਾਸ਼ ਵਿੱਚ ਲੈ ਕੇ ਜਾ ਰਿਹਾ ਹੈ। ਹਾਂ ਪ੍ਰਭੂ, ਮੈਨੂੰ ਇਹ ਨਵੀਂ ਇਨਸਾਨੀਅਤ ਮੈਨੂੰ ਚਾਹੀਦੀ ਹੈ ਪ੍ਰਭੂ, ਉਹ ਨਵੀਂ ਇਨਸਾਨੀਅਤ ਜੋ ਮੈਨੂੰ ਨਵੀਂ ਸ੍ਰਿਸ਼ਟੀ ਬਣਾ ਦਿੰਦੀ ਹੈ। ਪ੍ਰਭੂ, ਮੈਨੂੰ ਨਵੀਂ ਸ੍ਰਿਸ਼ਟੀ ਬਣਨ ਵਾਸਤੇ ਪ੍ਰਭੂ ਮੈਂ ਤੇਰੇ ਅੱਗੇ ਆਉਣਾ ਹੈ ਪ੍ਰਭੂ। ਸੋ ਇਸ ਰੀਤੀ ਨਾਲ ਜਦੋਂ ਅਸੀਂ ਖੁਦਾ ਦੇ ਅੱਗੇ ਆਉਂਦੇ ਹਾਂ, ਉਹ ਪਰਮੇਸ਼ਰ ਫਿਰ ਨਹੀਂ ਦੇਖਦਾ ਕਿ ਤੁਸੀਂ ਕਿਸ ਹੱਦ ਤੀਕ ਤੁਸੀਂ ਪਾਪ ਦੀ ਦਲਦਲ 'ਚ ਧਸੇ ਹੋਏ ਹੋ। ਉਹ ਖੁਦਾ ਇਹ ਨਹੀਂ ਦੇਖਦਾ ਕਿ ਤੁਹਾਡੇ ਪਾਪ ਕਿਰਮਚ ਵਰਗੇ ਆ, ਉਹ ਪਾਪ ਤੁਹਾਡੇ ਕਿੰਨੇ ਗਾੜ੍ਹੇ ਆ, ਕਿੰਨੇ ਜ਼ਿਆਦਾ। ਇਹ ਚੀਜ਼ ਖੁਦਾ ਲਈ ਮਹੱਤਵ ਨਹੀਂ ਰੱਖਦੀ। ਜਿਸ ਸਮੇਂ ਉਹ ਖੁਦਾ ਸਾਨੂੰ ਸ਼ੁੱਧ ਕਰਨ ਲਈ ਖੜਾ ਹੁੰਦਾ ਆ, ਤਾਂ ਫਿਰ ਚਾਹੇ ਅਸੀਂ ਕਿੰਨੇ ਵੀ ਚਾਹੇ ਅਸੀਂ ਪਾਪ ਵਿੱਚ ਧਸੇ ਹੋਏ ਆ, ਚਾਹੇ ਕਿੰਨਾ ਵੀ ਅਸੀਂ ਖੁਦਾ ਦੇ ਖੁਦਾ ਤੋਂ ਦੂਰ ਆ, ਉਹ ਪ੍ਰਭੂ ਇੰਨਾ ਸਾਮਰਥੀ ਆ, ਉਹ ਇੰਨਾ ਮਹਾਨ ਪਰਮੇਸ਼ਰ ਆ, ਉਹ ਦਇਆ ਦੇ ਨਾਲ ਭਰਪੂਰ ਆ, ਉਹ ਕਿਰਪਾ ਨਾਲ ਭਰਪੂਰ ਆ। ਉਹ ਪਰਮੇਸ਼ਰ ਸਾਨੂੰ ਕੱਢ ਹੀ ਲੈਂਦਾ ਆ ਉਸ ਦਲਦਲ ਚੋਂ। ਜਿਸ ਪ੍ਰਕਾਰ ਪ੍ਰਭੂ ਦਾ ਦਾਸ ਦਾਊਦ ਨਬੀ ਜੋ ਲਿਖਦਾ ਆ ਚਾਲੀ ਜ਼ਬੂਰ ਉਸ ਦੀ ਇੱਕ ਔਰ ਦੋ ਆਇਤ ਵਿੱਚ, ਦਾਊਦ ਕਹਿੰਦਾ, ਮੈਂ ਜਿਗਰਾ ਕਰਕੇ ਯਹੋਵਾ ਨੂੰ ਉਡੀਕਿਆ ਅਤੇ ਉਸਨੇ ਮੇਰੀ ਵੱਲ ਝੁੱਕ ਕੇ ਮੇਰੀ ਦੁਹਾਈ ਸੁਣ ਲਈ। ਔਰ ਦੋ ਵਚਨ 'ਚ ਦਾਊਦ ਕਹਿੰਦਾ, ਉਸਨੇ ਮੈਨੂੰ ਭਿਆਨਕ ਟੋਏ ਵਿੱਚੋਂ ਸਗੋਂ ਚਿੱਕੜ ਦੀ ਖੁੱਬਣ ਵਿੱਚੋਂ ਕੱਢ ਲਿਆ ਅਤੇ ਮੇਰੇ ਪੈਰਾਂ ਨੂੰ ਚੱਟਾਨ ਉੱਤੇ ਰੱਖ ਕੇ ਮੇਰੀਆਂ ਚਾਲਾਂ ਨੂੰ ਦ੍ਰਿੜ ਕੀਤਾ। ਸੋ ਇਹ ਆ ਸਾਡਾ ਪਰਮੇਸ਼ਵਰ। ਚਾਹੇ ਅਸੀਂ ਕਿੰਨੇ ਭਿਆਨਕ ਟੋਏ 'ਚ ਧਸੇ ਹੋਏ ਆ, ਜਿਸ ਸਮੇਂ ਸ਼ੈਤਾਨ ਦੀ ਤਾਕਤ, ਅੰਧਕਾਰ ਦੀ ਤਾਕਤ, ਚਾਹੇ ਉਹ ਸੰਸਾਰ ਦੀ ਕੋਈ ਤਾਕਤ, ਉਹ ਸਾਨੂੰ ਇਹ ਅਹਿਸਾਸ ਕਰਾਉਣ 'ਚ ਲੱਗ ਜਾਂਦੀ ਆ ਕਿ ਤੂੰ ਇਸ ਭਿਆਨਕ ਟੋਏ 'ਚੋਂ ਕਦੀ ਨਿਕਲ ਨਹੀਂ ਸਕਦਾ, ਦੁਨੀਆ ਦੀ ਕੋਈ ਤਾਕਤ ਤੈਨੂੰ ਇਸ ਭਿਆਨਕ ਟੋਏ 'ਚੋਂ ਕੱਢ ਨਹੀਂ ਸਕਦੀ। ਇਸ ਸੋਚ ਵਿੱਚ, ਇਸ ਚੀਜ਼ ਦੇ ਵਿੱਚ ਅਕਸਰ ਵਿਸ਼ਵਾਸੀ ਲੋਕ ਨਾਸ਼ ਹੋ ਜਾਂਦੇ ਆ। ਜਿਸ ਪ੍ਰਕਾਰ ਯਹੂਦਾ ਇਸਕਰਿਯੋਤੀ, ਉਹ ਵਿਸ਼ਵਾਸ ਨਹੀਂ ਕਰ ਪਾਇਆ, ਉਹ ਇਹ ਸੋਚ ਨਹੀਂ ਸਕਿਆ ਕਿ ਖੁਦਾ ਭਿਆਨਕ ਟੋਇਆਂ ਚੋਂ ਕੱਢਣ ਦੀ ਸਾਮਰਥ ਰੱਖਣ ਵਾਲਾ ਉਹ ਪਰਮੇਸ਼ਵਰ ਆ।
ਇਸ ਲਈ ਉਸਨੇ ਉਸ ਸਮੇਂ ਖੁਦਾ ਨੂੰ ਜਿਗਰਾ ਕਰਕੇ ਯਹੋਵਾ ਨੂੰ ਉਡੀਕਣ ਦੀ ਬਜਾਏ ਉਸਨੇ ਫਾਂਸੀ ਦੇ ਫੰਦੇ ਨੂੰ ਆਪਣੇ ਵਾਸਤੇ ਚੁਣ ਲਿਆ। ਸੋ ਦਾਊਦ ਕਹਿੰਦਾ, ਮੈਂ ਜਿਗਰਾ ਕਰਕੇ ਯਹੋਵਾ ਨੂੰ ਉਡੀਕਿਆ। ਸੋ ਇਸ ਲਈ ਅੱਜ ਤੁਸੀਂ ਕਿਸੇ ਵੀ ਭਿਆਨਕ ਟੋਏ 'ਚ ਹੋ, ਚਾਹੇ ਉਹ ਵਿਭਚਾਰ ਦੀ ਦਲਦਲ ਆ, ਚਾਹੇ ਉਹ ਨਸ਼ੇ ਦੀ ਦਲਦਲ ਆ, ਚਾਹੇ ਉਹ ਕਿਸੇ ਵੀ ਪ੍ਰਕਾਰ ਦੀ ਦਲਦਲ ਆ, ਤੁਸੀਂ ਭਿਆਨਕ ਦਲਦਲ ਨੂੰ ਦੇਖ ਕੇ ਕਦੀ ਇਸ ਗੱਲ ਨੂੰ ਸਵੀਕਾਰ ਨਾ ਕਰੋ ਕਿ ਮੈਨੂੰ ਇਹ 'ਚੋਂ ਕੋਈ ਨਹੀਂ ਕੱਢ ਸਕਦਾ, ਬਲਕਿ ਜਿਗਰਾ ਕਰਕੇ ਅਸੀਂ ਯਹੋਵਾ ਨੂੰ ਉਡੀਕੀਏ, ਇਸ ਗੱਲ ਨੂੰ ਵਿਸ਼ਵਾਸ ਕਰੀਏ ਕਿ ਉਹ ਸਰਵ ਸ਼ਕਤੀਮਾਨ ਪਰਮੇਸ਼ਰ ਹਰ ਭਿਆਨਕ ਟੋਇਆਂ ਚੋਂ, ਦਲਦਲ ਚੋਂ ਕੱਢਣ ਦੀ ਸਾਮਰਥ ਰੱਖਦਾ ਆ। ਉਹ ਆਪਣੇ ਉਹਨਾਂ ਲੋਕਾਂ ਨੂੰ ਜਿਹੜੇ ਉਸ ਨੂੰ ਉਡੀਕਦੇ ਆ ਔਰ ਉਹ ਚੱਟਾਨਾਂ ਦੇ ਉੱਤੇ ਖੜਾ ਕਰਨਾ ਜਾਣਦਾ ਆ, ਉਹ ਸਾਡੀਆਂ ਚਾਲਾਂ ਨੂੰ ਦ੍ਰਿੜ ਕਰਨੀਆਂ ਜਾਣਦਾ ਆ। ਇਸ ਕਰਕੇ ਅਸੀਂ ਪਰਮੇਸ਼ਰ ਤੇ ਵਿਸ਼ਵਾਸ ਕਰੀਏ ਔਰ ਇਸ ਪੁਰਾਣੀ ਇਨਸਾਨੀਅਤ ਨੂੰ ਅਸੀਂ ਲੈ ਕੇ ਜੋ ਚੱਲ ਰਹੇ ਹਾਂ, ਇਸ ਨੂੰ ਕਦੀ ਹਲਕਾ ਨਾ ਜਾਣੋ, ਕਿਉਂਕਿ ਇਹ ਉਦੋਂ ਤੱਕ ਸਧਾਰਨ ਜਿਹੀ ਗੱਲ ਲੱਗਦੀ ਆ ਜਦੋਂ ਤੱਕ ਖੁਦਾ ਦਾ ਨਿਆਂ ਪ੍ਰਗਟ ਨਹੀਂ ਹੋ ਜਾਂਦਾ। ਪਰ ਜਿਸ ਦਿਨ ਪਰਮੇਸ਼ਰ ਦਾ ਨਿਆਂ ਪ੍ਰਗਟ ਹੋਏਗਾ, ਉਸ ਦਿਨ ਸਾਨੂੰ ਪਤਾ ਚੱਲੇਗਾ ਕਿ ਇਸ ਵਿਆਹ 'ਚ ਵਿਆਹੁਣੇ ਕੱਪੜੇ ਪਹਿਨ ਕੇ ਖੜਾ ਹੋਣਾ ਕੀ ਸੀਗਾ ਔਰ ਵਿਆਹੁਣੇ ਕੱਪੜੇ ਤੋਂ ਬਿਨਾਂ ਇਸ ਵਿਆਹ ਦਾ ਹਿੱਸਾ ਬਣਨਾ ਕਿੰਨਾ ਖਤਰਨਾਕ ਸੀਗਾ। ਇਸ ਲਈ ਕਿੰਨਾ ਇਹ ਵਿਅਕਤੀ ਪਛਤਾਇਆ ਹੋਏਗਾ ਕਿ ਕਾਸ਼ ਦੂਜਿਆਂ ਦੀ ਤਰ੍ਹਾਂ ਮੈਂ ਵੀ ਵਿਆਹੁਣੇ ਕੱਪੜੇ ਪਹਿਨ ਲੈਂਦਾ ਤੇ ਅੱਜ ਮੈਨੂੰ ਇਸ ਰੋਣਾ ਔਰ ਕਚੀਚੀਆਂ ਵੱਟਣ ਵਾਲੇ ਉਸ ਸਥਾਨ ਤੇ ਨਾ ਜਾਣਾ ਪੈਂਦਾ। ਪਰ ਬਹੁਤ ਸਾਰੇ ਲੋਕ ਇਸ ਸੱਚਾਈ ਨੂੰ ਉਸ ਸਮੇਂ ਇਹਦੀ ਗੰਭੀਰਤਾ ਨੂੰ ਸਮਝਣਗੇ ਜਦੋਂ ਉਹਨਾਂ ਦੇ ਹੱਥੋਂ ਮੌਕਾ ਨਿਕਲ ਚੁੱਕਾ ਹੋਏਗਾ। ਇਸ ਲਈ ਅੱਜ ਸਾਡੇ ਕੋਲ ਸਮਾਂ ਆ, ਮੌਕਾ ਰਹਿੰਦਿਆਂ ਮੁਕਤੀ ਦੇ ਵਸਤਰ ਪਹਿਨੋ, ਤਾਂ ਕਿ ਜਿਸ ਸਮੇਂ ਉਹ ਪਰਮੇਸ਼ਰ ਸਾਡਾ ਨਿਆਂ ਕਰਨ ਲਈ ਖੜਾ ਹੋਏ ਤਾਂ ਉਹਨੂੰ ਅਸੀਂ ਬਿਨਾਂ ਵਿਆਹੁਣੇ ਕੱਪੜਿਆਂ ਦੇ ਨਜ਼ਰ ਨਾ ਆਈਏ। ਉਸ ਸਮੇਂ ਅਸੀਂ ਕਦੀ ਉਹਨੂੰ ਬਿਨਾਂ ਮੁਕਤੀ ਦੇ ਵਸਤਰਾਂ ਦੇ ਨਜ਼ਰ ਨਾ ਆਈਏ ਔਰ ਸਾਨੂੰ ਕਦੀ ਵੀ ਅਜਿਹੇ ਹਾਲਾਤਾਂ ਦਾ ਸਾਹਮਣਾ ਨਾ ਕਰਨਾ ਪਵੇ ਜਿਸ ਤਰ੍ਹਾਂ ਦੇ ਹਾਲਾਤਾਂ 'ਚੋਂ ਅਸੀਂ ਇਸ ਮਨੁੱਖ ਨੂੰ ਗੁਜ਼ਰਦਾ ਦੇਖ ਰਹੇ ਹਾਂ ਕਿ ਉਸਦੇ ਹੱਥ ਪੈਰ ਬੰਨ੍ਹੇ ਗਏ ਔਰ ਉਸ ਨੂੰ ਉਸ ਅੰਧਘੋਰ ਦੇ ਵਿੱਚ ਸੁੱਟਿਆ ਗਿਆ। ਇਸ ਤਰ੍ਹਾਂ ਦੀ ਪਰਿਸਥਿਤੀ, ਇਸ ਤਰ੍ਹਾਂ ਦੇ ਹਾਲਾਤ ਅਸੀਂ ਕਦੀ ਨਾ ਦੇਖੀਏ। ਸੋ ਇਸ ਲਈ ਜ਼ਰੂਰੀ ਕਿ ਸਮਾਂ ਰਹਿੰਦਿਆਂ, ਇਹ ਮੌਕਾ ਰਹਿੰਦਿਆਂ ਅਸੀਂ ਆਪਣਾ ਜੀਵਨ ਖੁਦਾ ਨੂੰ ਦਈਏ, ਪ੍ਰਭੂ ਯੀਸ਼ੂ ਮਸੀਹ ਨੂੰ ਆਪਣਾ ਮੁਕਤੀਦਾਤਾ, ਆਪਣਾ ਪ੍ਰਭੂ ਗ੍ਰਹਿਣ ਕਰੀਏ ਔਰ ਉਸ ਪੁਰਾਣੀ ਇਨਸਾਨੀਅਤ ਨੂੰ ਲਾਹ ਕੇ ਅਸੀਂ ਨਵੀਂ ਇਨਸਾਨੀਅਤ ਨੂੰ ਪਹਿਨੀਏ। ਸੋ ਪ੍ਰਭੂ ਇਸ ਵਚਨ ਦੇ ਰਾਹੀਂ ਸਾਨੂੰ ਆਸ਼ੀਸ਼ ਦੇਵੇ। ਆਮੀਨ।